ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾ ਸਵਾਗਤ ਆ ਪ੍ਰੀਤ ਬਲੌਗ ਦੇ ਵਿੱਚ। ਜਿਵੇਂ ਆਪਾਂ ਤੁਹਾਨੂੰ ਕੱਲ ਦੱਸਿਆ ਸੀਗਾ ਜੀ ਵੀ ਮਸ਼ੀਨ ਦੀ ਰਿਪੇਅਰ ਚੱਲ ਰਹੀ ਆ ਹਨਾ, ਵੀ ਸਾਰੀ ਆਪਾਂ ਨੇ ਪੂਰੀ ਹਨਾ ਜ਼ੀਰੋ ਜ਼ੀਰੋ ਖੋਲ ਲਈ ਮਸ਼ੀਨ। ਮੈਂ ਕਿਹਾ ਵੀ ਚਲੋ ਪਤਾ ਲੱਗ ਜਾਂਦਾ ਵੀ ਜੋ ਵੀ ਘਾਟ ਬਾਤ ਆ। ਤਾਂ ਸਾਰਾ ਬਾਈ ਜੀ ਅਸੀਂ ਛੱਡਿਆ ਕੱਖ ਨਹੀਂ ਹੈਗਾ, ਸਾਰਾ ਕੁਝ ਖੋਲਿਆ। ਅੱਜ ਦੇਖੋ ਹੁਣ belhojing ਵੀ ਤਾਰ ਲਿਆ ਆ, ਵੀ ਸਪੀਡ ਚੇਂਜਰ ਵੀ ਤਾਰ ਲਿਆ। belhojing ਦੀ ਦੇਖਿਆ ਥੋੜੀ ਸ਼ਾਫਟ ਦੇ ਵਿੱਚ ਪ੍ਰੋਬਲਮ ਸੀ, ਉਹ ਵੀ ਖੋਲ ਲਿਆ ਆਪਾਂ ਨੇ। ਐ ਵੀ ਚੱਲ ਹੁਣ ਏਦਾਂ ਵੀ ਸਾਰਾ ਕੁਝ ਇੱਕ ਵਾਰੀ ਚੈੱਕ ਹੋ ਜਾਊਗਾ।
ਕਾਰੀਗਰ ਪੂਰਾ ਪ੍ਰੀਤ, ਪ੍ਰੀਤ ਕਾਰੀਗਰ ਆ ਵੀ ਪੂਰਾ।
ਹਾਂ, ਉਦੋਂ ਬਾਅਦ ਦੇਖੋ ਆਪਣੇ ਬੰਦਾ ਲੱਗਿਆ ਵਾ ਆਪਣਾ ਉਹ ਬੰਦਾ ਰਾਜੂ ਫੋਰਮੈਨ, ਇਸ ਟਾਈਮ ਖੋਲ ਰਿਹਾ ਉਹ belhojing. ਤੇ ਬਾਈ ਸਪੀਡ ਚੇਂਜਰ ਵੀ ਤਾਰ ਲਿਆ। ਮੈਂ ਕਿਹਾ ਚਲੋ ਇਹਦੇ ਵੀ ਬੂਛ ਬਾਛਾਂ ਦਾ ਹੁਣ ਆਪਾਂ ਨੂੰ ਪਤਾ ਲੱਗ ਜਾਊਗਾ, ਹਜੇ ਆਪਣੇ ਕੋਲ ਸਮਾਂ ਬਹੁਤ ਆ ਰਿਪੇਅਰ ਦਾ। ਤੇ ਬਾਈ ਰਾਜੂ ਖੋਲ ਰਿਹਾ ਨਟ। ਆਹ ਰਾਜੂ ਫਿਰ ਆਹ ਨਟ ਉੱਪਰ ਮਾੜੀ ਮਾੜੀ ਸੱਟ ਮਾਰ ਲੈਂਦਾ ਹਨਾ।
ਖੋਲ ਲਿਆ ਨਾਟ ਨਾਟ ਨਾ, ਉਹ ਕਹਿ ਰਿਹਾ ਰਹਿਣ ਦੇ, ਕਹਿ ਰਿਹਾ ਖੁੱਲੇ।
ਅੱਛਾ, ਖੁੱਲੇ ਆਣਗੇ, ਦੇਖੀ ਨਟ ਸੌਖੇ ਖੁੱਲ ਰਹੇ ਨੇ।
ਹਾਂ ਹਾਂ ਹਾਂ, ਖੁੱਲ ਰਹੇ ਖੁੱਲ ਰਹੇ ਖੁੱਲ ਰਹੇ।
ਬਸ ਠੀਕ ਆ ਵੀਰੇ, ਠੀਕ ਆ, ਐਨ ਬਸ ਆਰਾਮ ਦੇ ਨਾਲ ਸਾਰੇ ਨਟ ਖੋਲ ਲਾ। ਤੇ ਉਹਦੇ ਬਾਅਦ ਬਾਈ ਅੱਜ ਪਹਿਲਾਂ ਉਦਣ ਦਾ ਅਸੀਂ ਨੇ ਚਰੀ ਨਹੀਂ ਭਰੀ ਹੈਗੀ, ਮੀਂਹ ਨੂੰ ਉਡੀਕ ਰਹੇ ਸੀ, ਮੈਨੂੰ ਲੱਗਦਾ ਪਤਾ ਨਹੀਂ ਮੀਂਹ ਤਾਂ ਹੀ ਖੜਿਆ ਸੀਗਾ। ਅੱਜ ਚਰੀ ਨੂੰ ਪਾਣੀ ਲਾਇਆ, ਹੁਣ ਕਿਣਮਣ ਕਣੀ ਵੀ ਆਉਣ ਲੱਗ ਗਈ ਆ। ਤੁਸੀਂ ਦੇਖ ਸਕਦੇ ਹੋ, ਦੇਖੋ ਐਲੀਵੇਟਰ ਸਾਰੇ ਤਾਰੇ ਨੇ ਆਪਾਂ ਨੇ, ਤੇ ਆ ਸ਼ਿਪਾਂ ਪਈਆਂ ਨੇ, ਤੇ ਆਪਣਾ ਕਿਸ਼ਤੀਆਂ ਕੁਸ਼ਤੀਆਂ ਹਨਾ, ਸਾਰਾ ਕੁਝ, ਪੁਲੀਆਂ ਵਗੈਰਾ। gear ਵੀ ਬਾਈ ਆਪਾਂ ਨੇ ਪੂਰਾ ਜ਼ੀਰੋ ਜ਼ੀਰੋ ਖੋਲ ਲਿਆ। ਮੈਂ ਕਿਹਾ ਕੋਈ ਚੀਜ਼ ਰਹਿ ਨਾ ਜਾਵੇ। ਕਲੱਚ ਦੀ ਹਾਂਡੀ ਹੁੰਡੀ, ਕਲੱਚ ਸਾਰਾ ਕੁਝ ਖੋਲਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਦੇਖੋ ਐਨ gear, ਕੱਲ ਨੂੰ ਆਪਾਂ gear ਫਿੱਟ ਕਰਾਂਗੇ, ਉਹਦਾ ਵੀ ਆਪਾਂ ਨਵਾਂ ਬਲੌਗ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਹੋਰ ਦੇਖੋ ਤੁਸੀਂ ਐਨ, ਬਾਕੀ ਤਾਂ ਚਲੋ ਗੱਡੀ ਆਪਣੀ ਵਧੀਆ ਹੀ ਆ। ਚਲੋ ਇਧਰੋਂ ਸਾਹਮਣੇ ਦਾ ਕਟਰ ਖੜਿਆ ਦੇਖੋ ਮਸ਼ੀਨ ਦਾ ਆਪਣੀ ਦਾ, ਤੇ ਤੁਹਾਨੂੰ ਕਟਰ ਵੀ ਦਿਖਾਉਂਦੇ ਆ। ਆ ਬਾਈ ਫਿਰ ਆਪਾਂ ਸਾਰਾ ਸਮਾਨ ਨਾ ਆਪਾਂ ਇੱਥੇ ਇੱਕ ਟਰਾਲੀ ਰੱਖ ਲਈ, ਮੈਂ ਕਿਹਾ ਟਰਾਲੀ ਦੇ ਵਿੱਚ ਰੱਖ ਲੈਂਦੇ ਆ ਟਰਾਲੀ ਨੂੰ, ਫਿਰ ਬਾਅਦ ਚੋਂ ਸ਼ਾਮ ਨੂੰ ਡਾਲਾ ਬੰਦ ਕਰਕੇ ਜਿੰਦਾ ਜੁੰਦਾ ਲੱਗਦਾ ਹੋ ਜਾਂਦਾ। ਚਲੋ ਐ ਵੀ ਸਮਾਨ ਆਪਣਾ ਹਨਾ ਕਾਬੂ 'ਚ ਰਹਿੰਦਾ ਸਾਰਾ। ਤੇ ਇਹ ਆਪਾਂ ਹੁਣੇ ਲੈ ਕੇ ਆਏ ਸੀ ਬਾਈ, ਹਜੇ ਦਸ ਕੁ ਦਿਨ ਹੋਏ ਆ ਮਸ਼ੀਨ ਲਿਆਂਦੀ ਨੂੰ, ਗਿੱਲ ਬਾਈ ਭਵਨੇ ਤੋਂ ਲਿਆਂਦੀ ਸੀ ਇਹ। ਉਹ ਵੀ ਮੁੰਡਾ ਯੂਟਿਊਬਰ ਆ ਆਪਣਾ, ਮਿੱਤਰੀ ਆ। ਤੇ ਆਹ ਦੇਖੋ ਇਹ ਤਾਂ ਆਪਾਂ ਨੇ ਕਾਣਾ ਥ੍ਰੈਸ਼ਰ ਵੀ ਨਹੀਂ ਤਾਰਿਆ, ਉਦਾਂ ਬਸ ਜਿੱਦਾਂ ਹੀ ਲਿਆ ਕੇ ਖੜਾਈ ਆ ਉਦਾਂ ਹੀ ਬਸ ਖੜਿਆ। ਹੁਣ ਬਸ ਇਹਦਾ ਕਰਦੇ ਆ ਕੰਮ ਥੋੜਾ ਜਿਹਾ। ਵੈਸੇ ਮੇਰੇ ਹਿਸਾਬ ਨਾਲ ਕਟਰ ਦਾ ਤਾਂ ਕੋਈ ਐਡਾ ਕੰਮ ਹੋਣ ਵਾਲਾ ਨਹੀਂ ਹੈਗਾ, ਚਲੋ ਫੇਰ ਵੀ ਆਪਾਂ ਆਪਣੀ ਤਸੱਲੀ ਕਰਾਂਗੇ, ਜਿੰਨਾ ਕੁ ਕੰਮ ਕਰਨ ਵਾਲਾ ਹੋਊਗਾ ਉਨਾ ਕਰਾਂਗੇ ਜ਼ਰੂਰ ਬਾਈ। ਹਜੇ ਤਾਂ ਆਪਣੇ ਕੋਲ ਕਿਉਂਕਿ ਸਮਾਂ ਬਥੇਰਾ ਪਿਆ ਏ, ਇਸ ਕਰਕੇ ਚਲੋ। ਕਿਵੇਂ ਬਾਈ ਨਟ ਸੌਖੇ?
ਖੋਲ, ਹਾਂ, ਖੁੱਲ ਕੇ ਖੁੱਲ ਕੇ ਵੀਰ।
ਅੱਛਾ ਅੱਛਾ, ਚਲੋ ਖੋਲੋ ਖੋਲੋ ਐ ਨਾ ਹਨਾ, ਆਰਾਮ ਦੇ ਨਾਲ ਬਸ ਖੋਲੋ।
ਹੂੰ, ਆਰਾਮ ਨਾਲ ਖੋਲ ਲੈਣਾ।
ਬਸ ਇੱਕ ਵਾਰ belhojing ਤਾਰਨ ਦਾ ਹੀ ਔਖਾ ਹੁੰਦਾ।
ਹਾਂ ਹਾਂ, ਨਾ ਨਾ, ਹੁਣ ਤਾਂ ਸੌਖਾ ਹੀ ਆ ਕੰਮ।
ਹਾਂ, ਹੁਣ ਤਾਂ ਸੌਖਾ ਹੀ ਆ ਕੰਮ।
ਲੋ ਬਾਈ, ਟੂਟੀ ਵੀ ਆ ਗਈ ਤੇ ਬਾਈ ਆਪਣੇ ਸਰਕਾਰੀ ਟੂਟੀ ਲਾਈ ਹੋਈ ਆ ਤੇ ਆਪਣੇ ਸਰਕਾਰੀ ਟੂਟੀ ਦਾ ਪਾਣੀ ਵੀ ਆਉਂਦਾ। ਆ ਦੇਖੋ ਬਾਈ, ਆਪਾਂ ਨੇ gear ਸਾਰਾ ਖੋਲਿਆ ਪਿਆ ਮਸ਼ੀਨ ਦਾ ਹਨਾ, ਚੈੱਕ ਕਰੋ ਤੁਸੀਂ। ਇਹ ਸਾਰ ਬਾਡੀ ਬੂਡੀ ਸਾਰਾ ਕੁਝ ਆਪਾਂ ਨੇ ਖੋਲ ਕੇ ਰੱਖਿਆ ਵਾ ਵੀ ਸਾਰਾ ਚੈੱਕ ਕਰਾਂਗੇ ਹਨਾ, ਵੀ ਕਿੱਦਾਂ ਇਹਨੂੰ ਵੀ ਖੋਲ ਕੇ ਚੈੱਕ ਕਰਾਂਗੇ ਵਿੱਚੋਂ। ਵੈਸੇ ਤਾਂ ਠੀਕ ਹੀ ਲੱਗਦਾ ਸਾਰਾ ਕੁਝ, ਚਲੋ ਐਂ ਵੀ ਚੈੱਕ ਕਰਨਾ ਆਪਣਾ ਫਰਜ਼ ਆ ਹਨਾ, ਚੈੱਕ ਕਰ ਲਾਂਗੇ।
ਮੈਂ ਵੀ ਦੇਖ ਰਿਹਾ ਤਾਂ ਉਹੀ ਸੌਦਾ। ਮੈਂ ਕਿਹਾ ਯਾਰ ਫਸਾਈਏ ਤਾਂ ਸਹੀ ਕਿਤੇ ਕਿਸੇ ਪਾਸੇ ਨੂੰ। ਫਿਰ ਮੈਂ ਕਿਹਾ ਚੱਲ ਕੋਈ ਨਹੀਂ, ਹਜੇ ਦਸ ਮਿੰਟ ਮਾ ਤਾਂ ਨਹੀਂ ਭੈਣ ਤੋਂ ਥੱਕ ਚੱਲੇ, ਹੌਲੇ ਹੌਲੇ ਖੋਲਦੇ ਆ ਸਾਲਿਆਂ ਨੂੰ।